ਵਿੱਚ ਰੇਲਵੇ ਰੋਡ ਤੇ ਇੱਕ ਫੈਕਟਰੀ ਦੇ ਵਿੱਚ ਚੋਰਾਂ ਨੇ ਦਾਖਲ ਹੋ ਕੇ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਇਸ ਘਟਨਾ ਦੀ CCTV video ਵੀ ਸਾਹਮਣੇ ਆਈ ਹੈ। ਦੂਜੇ ਪਾਸੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਫੈਕਟਰੀ ਮਾਲਕ ਨਰੇਸ਼ ਸਾਨਨ ਨੇ ਦੱਸਿਆ ਕਿ ਅੱਜ ਜਿਵੇਂ ਹੀ ਉਹ ਫੈਕਟਰੀ ਪਹੁੰਚੇ ਤਾਂ ਦੇਖਿਆ ਕਿ ਸਾਮਾਨ ਖਿਲਰਿਆ ਪਿਆ ਸੀ ਤੇ CCTV ਕੈਮਰੇ ਦੀਆਂ ਤਾਰਾਂ ਵੀ ਟੁੱਟੀਆਂ ਹੋਈਆਂ ਸਨ। ਫੁਟੇਜ ਦੇਖੀ ਤਾਂ ਪਤਾ ਲੱਗਾ ਕਿ ਤਿੰਨ ਚੋਰ ਫੈਕਟਰੀ ਦੇ ਵਿੱਚ ਦਾਖਲ ਹੋ ਕੇ ਉਹਨਾਂ ਦੇ ਕੰਮ ਦੇ ਨਾਲ ਸੰਬੰਧਿਤ ਸਟੋਰ ਦੇ ਵਿੱਚ ਰੱਖਿਆ ਤਾਂਬਾ ਅਤੇ ਪਿੱਤਲ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਦਾ 80,000 ਰੁਪਏ ਦਾ ਨੁਕਸਾਨ ਹੋਇਆ। ਉਹਨਾਂ ਦੱਸਿਆ ਕਿ ਚੋਰਾਂ ਨੇ 3 ਤੋਂ 4 ਘੰਟੇ ਫੈਕਟਰੀ ਦੇ ਵਿੱਚ ਘੁੰਮ-ਘੁੰਮ ਕੇ ਆਰਾਮ ਦੇ ਨਾਲ ਫਰੋਲਾ ਫਰਾਲੀ ਕਰਕੇ ਚੋਰੀ ਕੀਤੀ ਹੈ। ਚੋਰੀ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਅਸੀਂ ਜਦੋਂ ਆਏ ਆ ਫੈਕਟਰੀ, ਆ ਕੇ ਬੂਹੇ ਨੇ ਬੰਦੇ ਨੇ ਖੋਲ੍ਹਿਆ ਤੇ ਅੰਦਰ ਆਏ ਆ ਤੇ ਵੇਖਿਆ ਕਿ ਕੈਮਰਿਆਂ ਦੀਆਂ ਤਾਰਾਂ ਕੱਟੀ ਦੀਆਂ ਸੀਗੀਆਂ, ਸਟੋਰ ਸਾਡਾ ਖੁੱਲ੍ਹਾ ਸੀਗਾ, ਉੱਤੇ ਸਾਡਾ ਆਫਿਸ ਦਾ ਸ਼ੀਸ਼ਾ ਤੋੜ ਕੇ ਤੇ ਉੱਥੇ ਵੀ ਅੰਦਰ ਚਲੇ ਗਏ। ਬਾਹਰਲੇ ਬੰਨੇ ਸਾਨੂੰ ਪਹਿਲੇ ਲੱਗਾ ਕਿ ਸਾਡੇ ਉੱਪਰ ਮੇਨ ਗੇਟ ਦੇ ਉੱਪਰ ਹੀ ਉਹ ਪ੍ਰੈਸ ਦਾ ਸ਼ੀਸ਼ਾ ਟੁੱਟਾ ਦਾ ਸੀ, ਥੱਲੇ ਡਿੱਗਾ ਦਾ। ਉੱਥੇ ਵੀ ਬਾਹਰੋਂ ਦੀ ਮੇਨ ਗੇਟ, ਮੇਨ ਰੋਡ ਥਾਣੀ ਅੰਦਰ ਚੱਲ ਗਏ। ਇਹ ਗੱਲ ਵੀ 8 ਵਜੇ ਦੀ ਹੀ ਆਪਣੇ ਵੀਡੀਓ 'ਚ ਦੇਖੀ ਹੈ। ਇਹ ਸਾਡਾ ਸਾਰਾ ਇੱਥੇ ਫਾਸਫੋਰਸ ਬ੍ਰੌਂਜ਼ ਦਾ ਮਾਲ, ਜਿੰਨਾ ਪਿੱਤਲ ਦਾ ਸਾਰਾ ਸਮਾਨ ਸੀਗਾ, ਸਾਰਾ ਚੁੱਕ ਕੇ ਉਹ ਲੈ ਗਏ।
ਸਰ, ਕਿੰਨੇ ਕੁ ਦਾ ਨੁਕਸਾਨ ਟੋਟਲ ਹੋਇਆ ਤੁਹਾਡਾ?
ਇਹ ਘੱਟੋ ਘੱਟ ਸਾਡਾ 70-80 ਹਜ਼ਾਰ ਤੋਂ ਵੱਧ ਦਾ ਨੁਕਸਾਨ ਹੈ ਜਿਹੜਾ ਸਾਨੂੰ ਵਿਜ਼ੀਬਲ ਹੈ, ਜਿਹੜਾ ਸਾਡਾ ਪਿੱਤਲ, ਫਾਸਫੋਰਸ ਬ੍ਰੌਂਜ਼ ਵਗੈਰਾ ਗਿਆ। ਬਾਕੀ ਹੋਰ ਫੈਕਟਰੀ ਦੇ ਵਿੱਚ ਪਤਾ ਨਹੀਂ ਗਿਣਤੀ ਦੇ ਵਿੱਚ ਕੀ ਮਾਲ ਹੁੰਦਾ ਵਾ, ਪਤਾ ਹੀ ਨਹੀਂ, ਗਿਣਤੀ 'ਚ ਨਹੀਂ ਆ ਸਕਦਾ ਕਿ ਕੀ ਚੀਜ਼।
ਸਰ, ਕੋਈ ਕੈਮਰੇ ਲੱਗੇ ਹੋਣ ਤੁਹਾਡੇ, ਕੋਈ ਵੀਡੀਓ ਆਈ ਉਹਦੀ?
ਆ ਵੀਡੀਓ ਹੈਗੀ ਬੰਦੇ ਦੀ, ਅੰਦਰ ਇਹ ਦੋ ਤੋਂ ਤਿੰਨ ਬੰਦੇ ਅੰਦਰ ਨਜ਼ਰ ਆਉਂਦੇ ਆ। ਉਹਨਾਂ ਕੋਲ ਟਾਰਚਾਂ, ਪੂਰੀ ਤੇਜ਼ ਲਾਈਟ ਵਾਲੀਆਂ ਟਾਰਚਾਂ। ਉਹਨਾਂ ਨੇ ਅੰਦਰ ਵੜ ਕੇ ਕੈਮਰੇ ਦੀਆਂ ਤਾਰਾਂ ਕੱਢੀਆਂ ਪਹਿਲੇ ਦੋਵਾਂ ਦੀਆਂ ਤੇ ਫਿਰ ਆਪਣਾ ਕੰਮ ਆਰਾਮ ਨਾਲ ਉਹ ਕਰਦੇ ਗਏ। 2-3 ਘੰਟੇ ਫੈਕਟਰੀ ਦੇ ਅੰਦਰ ਰਹੇ। 8 ਵਜੇ ਦਿਨ ਦਿਹਾੜੇ ਹੀ ਅੰਦਰ ਰਾਤ ਨੂੰ ਆ ਕੇ ਦੇਖ ਗਏ।
ਕੰਪਲੇਂਟ ਕੀਤੀ ਸੀ?
ਕੰਪਲੇਂਟ ਪੁਲਿਸ ਚੌਂਕੀ 'ਚ ਕੀਤੀ ਸੀ।